ਅੰਮ੍ਰਿਤਸਰ ਖਡੂਰ ਸਾਹਿਬ ਤੋਂ ਸੰਸਦ ਭਾਈ Amritpal ਸਿੰਘ ਦੇ ਭਰਾ ਹਰਪ੍ਰੀਤ ਕੋਲੋਂ ਨਸ਼ਾ ਬਰਾਮਦ ਹੋਣ ਤੇ ਕਾਂਗਰਸ ਦੇ ਸਾਬਕਾ ਮੰਤਰੀ ਡਾਕਟਰ ਰਾਜਕੁਮਾਰ ਵੇਰਕਾ ਨੇ ਕਿਹਾ ਕਿ ਮੈਂ ਮਹਿਸੂਸ ਕਰਦਾ ਹਾਂ ਕਿ ਕਾਨੂੰਨ ਨੂੰ ਆਪਣਾ ਕੰਮ ਕਰਨਾ ਚਾਹੀਦਾ ਹੈ। ਇੱਥੇ ਕਿਸੇ ਦਾ ਵੀ ਭਰਾ ਹੋਵੇ, ਕਿਸੇ ਦਾ ਪੁੱਤਰ ਹੋਵੇ, ਕਿਸੇ ਦਾ ਸਾਥੀ ਹੋਵੇ, ਕਿਸੇ ਵੀ ਪਾਰਟੀ ਦਾ ਹੋਵੇ, ਉਸ ਦਾ ਇਹ ਗੱਲ ਤੇ ਕੋਈ ਅਸਰ ਨਹੀਂ ਹੋਣਾ ਚਾਹੀਦਾ। ਅਗਰ ਕਿਸੇ ਨੇ ਸੱਚ ਵਿੱਚ ਗੁਨਾਹ ਕੀਤਾ ਹੈ ਤਾਂ ਉਸ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਡੋਪ ਟੈਸਟ ਪੋਜ਼ਿਟਿਵ ਆਉਣ ਤੇ ਇਸ ਗੱਲ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਉਹ ਕਿਤੇ ਨਾ ਕਿਤੇ ਡਰੱਗ ਲੈਣ ਦਾ ਆਦੀ ਹੈ।
ਮੈਂ ਮਹਿਸੂਸ ਕਰਦਾ ਹਾਂ ਕਿ ਕਾਨੂੰਨ ਨੂੰ ਆਪਣਾ ਕੰਮ ਕਰਨਾ ਚਾਹੀਦਾ ਹੈ। ਇਹ ਤੇ ਕਿਸੇ ਦਾ ਭਰਾ ਹੋਵੇ, ਕਿਸੇ ਦਾ ਪੁੱਤਰ ਹੋਵੇ, ਕਿਸੇ ਦਾ ਸਾਥੀ ਹੋਵੇ, ਕਿਸੇ ਪਾਰਟੀ ਦਾ ਹੋਵੇ, ਇਹਦਾ ਉਸ ਗੱਲ ਤੇ ਕੋਈ ਅਸਰ ਨਹੀਂ ਹੋਣਾ ਚਾਹੀਦਾ। ਅਗਰ ਕੋਈ ਕਿਸੇ ਵੀ ਸ਼ਖਸ ਨੇ ਸੱਚਮੁੱਚ ਗੁਨਾਹ ਕੀਤਾ ਹੈ ਤੇ ਉਹਨੂੰ ਸਜ਼ਾ ਮਿਲਣੀ ਹੀ ਚਾਹੀਦੀ ਹੈ। ਅਗਰ ਪੁਲਿਸ ਨੇ ਉਹਦਾ ਡੋਪ ਟੈਸਟ ਕਰਾਇਆ ਹੈ, ਉਹ ਡੋਪ ਟੈਸਟ ਦੇ ਵਿੱਚ ਵੀ ਇਹ ਸਾਹਮਣੇ ਆ ਗਿਆ ਹੈ ਕਿ ਉਹ ਪੋਜ਼ੀਟਿਵ ਹੈ ਰਿਪੋਰਟ, ਤੇ ਇਸ ਤੋਂ ਅੰਦਾਜ਼ਾ ਲਗਾਇਆ ਜਾਂਦਾ ਹੈ ਕਿ ਉਹ ਕਿਤੇ ਨਾ ਕਿਤੇ ਇਹ ਡਰੱਗ ਲੈਣ ਦੇ ਆਦੀ ਹੈ। ਅਗਰ ਡਰੱਗ ਲੈਣ ਦੇ ਆਦੀ ਹੈ ਤੇ ਫਿਰ ਕਾਨੂੰਨ ਦੇ ਅਨੁਸਾਰ ਜੋ ਕਾਰਵਾਈ ਉਹ ਹੋਣੀ ਚਾਹੀਦੀ। ਮੈਂ ਸਮਝਦਾ ਕਿ ਬੜਾ ਅਨਫੋਰਚੂਨੇਟ ਹੈ ਕਿ ਜਿਹੜਾ ਸ਼ਖਸ ਇੱਕ ਦੁਹਾਈ ਦਿੰਦਾ ਹੈ ਬਾਹਰ ਆ ਕੇ ਕਿ ਮੈਂ ਨੌਜਵਾਨਾਂ ਤੋਂ ਨਸ਼ੇ ਖਤਮ ਕਰਵਾ ਰਿਹਾ ਹਾਂ, ਦੂਸਰੇ ਪਾਸੇ ਮੈਂ ਮਹਿਸੂਸ ਕਰਦਾ ਕਿ ਉਹਦੇ ਆਪਣੇ ਪਰਿਵਾਰ ਦੇ ਵਿੱਚ ਅਜਿਹੀ ਗੱਲ ਹੋਈ, ਕਿਤੇ ਨਾ ਕਿਤੇ ਕੰਟਰੋਵਰਸਲ ਤੇ ਗੱਲਾਂ ਹੁੰਦੀਆਂ ਹੀ ਹੈ। ਉਹਨਾਂ ਨੂੰ ਚਾਹੀਦਾ ਕਿ ਪਹਿਲੇ ਇਨਸਾਨ ਆਪਣੇ ਆਪ ਨੂੰ ਸੁਧਾਰੇ, ਫਿਰ ਆਪਣੇ ਪਰਿਵਾਰ ਨੂੰ ਸੁਧਾਰੇ ਤੇ ਫਿਰ ਗਲੀ ਮੁਹੱਲੇ 'ਚ ਤੁਰਨਾ ਚਾਹੀਦਾ। ਤੇ ਜਿਹੜੇ ਇਹਦਾ ਆਪਣਾ ਘਰ ਹੀ ਸਾਫ਼ ਨਹੀਂ ਹੈ ਤੇ ਉਹ ਕਿਹਨੂੰ ਸੁਧਾਰਨ ਲਈ ਗਿਆ? ਉਹ ਸੁਧਾਰ ਸਭਾ ਪਹਿਲੇ ਆਪਣੇ ਘਰ 'ਚ ਖੋਲ੍ਹੇ।